ਸਰਕਾਰੀ ਪ੍ਰਾਇਮਰੀ ਸਕੂਲ ਗੁਰੂਤੇਗਬਹਾਦਰ ਨਗਰ ਕੋਟਕਪੂਰਾ ਦੇ ਪ੍ਰਾਂਗਣ ਦੇ ਵਿੱਚ ਸਾਡੇ ਡਿਪਟੀ ਡੀਓ ਸਾਹਿਬ, ਸਿੱਖਿਆ ਵਿਭਾਗ ਦੇ ਹੋਰ ਅਧਿਕਾਰੀ ਸਾਹਿਬਾਨ, ਪ੍ਰਿੰਸੀਪਲ ਮੋਹਿਤ ਜੀ, ਸਾਡੇ ਬੁਲਾਰੇ ਔਰ ਨਾਲ ਦਾ ਸਾਰਾ ਸਟਾਫ, ਸੱਜਣ ਨੌਜਵਾਨ ਸਾਥੀ, ਬੱਚਿਆਂ ਦੇ ਮਾਪੇ, ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਐਸਐਮਸੀ ਦੇ ਚੇਅਰਮੈਨ ਪੁਰੀ ਸਾਹਿਬ। ਤੋਂ ਸਭ ਤੋਂ ਪਹਿਲਾਂ ਉਸ ਕਲਗੀਆਂ ਵਾਲੇ ਪਾਤਸ਼ਾਹ ਦੀ, ਉਸ ਬਾਦਸ਼ਾਹ ਦਰਵੇਸ਼ ਦੀ, ਉਸ ਮਰਦ ਅਗੰਮੜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਤੋ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਪਤਾ ਲੱਗਦਾ ਵੀ ਟੀਚਰ ਕਿੰਨਾ ਕਰੰਟ ਪੜ੍ਹਾਉਂਦੇ ਬੱਚਿਆਂ ਨੂੰ। ਬੱਚਿਆਂ ਦੀ ਆਵਾਜ਼ ਤੁਹਾਡੇ ਨਾਲੋਂ ਜ਼ਿਆਦਾ ਹੈ, ਨਾਲੇ ਪਾਸੇ ਬੈਠੇ ਬੱਚੇ। ਇਹ ਇਹ ਸਹੀ ਸਿੱਖਿਆ ਦਾ ਇਹ ਅਲਾਮਤ ਹੈ, ਗੁਣ ਹੈ ਸਹੀ ਸਿੱਖਿਆ ਦਾ। ਤੇ ਮੈਂ ਸਭ ਤੋਂ ਪਹਿਲਾਂ ਤਾਂ ਇਹ ਵੇਖਾਂਗਾ।
ਸਟਾਫ ਅਤੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਤਕਰੀਬਨ ਤਿੰਨ ਲੱਖ ਰੁਪਏ ਤੋਂ ਵੱਧ ਰਾਸ਼ੀ ਇਕੱਠੀ ਕਰਕੇ ਚਾਰ ਕਮਰਿਆਂ ਦੀ ਉਸਾਰੀ ਕੀਤੀ ਗਈ। ਜਦੋਂ ਤੁਸੀਂ ਇਸ ਬਿਲਡਿੰਗ ਦਾ ਉਦਘਾਟਨ ਕਰਨ ਆਏ ਸੀ ਤਾਂ ਤੁਸੀਂ ਸਟਾਫ ਦੇ ਕੰਮਾਂ ਤੋਂ ਖੁਸ਼ ਹੋ ਕੇ ਢਾਈ ਲੱਖ ਦੀ ਦੂਜੀ ਕਿਸ਼ਤ ਜਾਰੀ ਕੀਤੀ ਸੀਗੀ। ਇਸ ਰਾਸ਼ੀ ਨਾਲ ਸਕੂਲ ਸਟਾਫ ਅਤੇ ਸਹਿਯੋਗੀ ਸੱਜਣਾ ਦੀ ਮਦਦ ਨਾਲ ਡੇਢ ਲੱਖ ਤੋਂ ਵੱਧ ਹੋਰ ਰਾਸ਼ੀ ਇਕੱਠੀ ਕਰਕੇ ਜੋ ਸਕੂਲ ਦੀ ਨੀਵੀਂ ਬਿਲਡਿੰਗ ਸੀ ਉਸ ਨੂੰ ਉੱਚਾ ਕੀਤਾ ਗਿਆ। ਆਪ ਜੀ ਵੱਲੋਂ ਆਪਣੇ ਅਖਤਿਆਰੀ ਕੋਟੇ ਵਿੱਚੋਂ ਪੰਜ ਲੱਖ ਰੁਪਏ ਦਿੱਤੇ ਸਨ, ਪਰ ਸਕੂਲ ਸਟਾਫ ਵੱਲੋਂ ਤਕਰੀਬਨ ਦਸ ਲੱਖ ਰੁਪਏ ਖਰਚ ਕਰਕੇ ਸਕੂਲ ਦਾ ਸੁੰਦਰੀਕਰਨ ਕਰ ਦਿੱਤਾ ਗਿਆ ਹੈ। ਸੋ ਇਹ ਸਾਰੇ ਕਾਰਜ ਦੇ ਵਿੱਚ ਇੱਥੇ ਸਮੂਹ ਸਟਾਫ, ਸਰਕਾਰੀ ਪ੍ਰਾਇਮਰੀ ਸਕੂਲ ਦੇ ਸਾਰੇ ਸਟਾਫ ਦਾ ਬਹੁਤ ਯੋਗਦਾਨ ਆ। ਆਂਗਣਵਾੜੀ ਅਤੇ ਸਾਡੇ ਬੈਠੀਆਂ ਭੈਣਾਂ, ਉਹਨਾਂ ਦਾ ਵੀ ਬਹੁਤ ਯੋਗਦਾਨ ਆ, ਮੁਹੱਲੇ ਦਾ ਵੀ ਬਹੁਤ ਯੋਗਦਾਨ ਆ। ਇਹਦੇ ਨਾਲ ਨਾਲ ਸਾਡੇ ਮਾਸਟਰ ਗੁਰਬੀਰ ਸਿੰਘ ਜੀ ਜੋ ਬਹੁਤ ਦਿਨ ਰਾਤ ਮਿਹਨਤ ਕਰ ਰਹੇ ਹਨ ਔਰ ਇਸ ਸਕੂਲ ਨੂੰ ਉੱਪਰ ਜਾਣ ਤੱਕ ਬਹੁਤ ਕੋਸ਼ਿਸ਼ਾਂ ਕਰ ਰਹੇ ਹਨ, ਇਹ ਸਮਾਜ ਸੇਵੀ ਵਿੱਚ ਆਪਣਾ ਰੋਲ ਅਦਾ ਕਰ ਰਹੇ ਹਨ। ਬਹੁਤ ਇਹਨਾਂ ਦਾ ਨਾਮ ਜਿਹੜਾ ਹੈਗਾ ਸੁਨਹਿਰੀ ਅੱਖਰਾਂ ਵਿੱਚ ਸਮਝਿਆ, ਕਿਉਂਕਿ ਹਮੇਸ਼ਾ ਹੀ ਇਹ ਹਰੇਕ ਸਮਾਜ ਦੇ ਨਾਲ ਖੜਦੇ ਆ। ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਨਾਲ ਮੁਹੱਲੇ ਦੀਆਂ ਦੋ ਚਾਰ ਮੰਗਾਂ ਜਿਹੜੀਆਂ ਸਮੱਸਿਆ ਹੈਗੀਆਂ ਉਹ ਸਾਂਝੀਆਂ ਕਰੂੰਗਾ ਕੁਝ ਮਿੰਟਾਂ ਦੇ ਵਿੱਚ ਹੀ।
ਗੁਰੂ ਤੇਗ ਬਹਾਦਰ ਨਗਰ ਦੇ ਮੇਨ ਸੜਕ ਉੱਪਰ ਦੋ ਪਾਸੀ ਨਾਲੀਆਂ ਬਣਾ ਕੇ ਸਮੱਸਿਆ ਦਾ ਹੱਲ ਕੀਤਾ ਜਾਵੇ। ਨੰਬਰ ਦੋ, ਮਹਿੰਦਰ ਸਿੰਘ ਫੌਜੀ ਦੀ ਗਲੀ ਨੰਬਰ ਤਿੰਨ ਤੋਂ ਲੈ ਕੇ ਗਲੀ ਨੰਬਰ ਚਾਰ ਅਤੇ ਗਲੀ ਨੰਬਰ ਪੰਜ ਵਿੱਚ ਪਾਣੀ ਬਹੁਤ ਖੜਾ ਹੁੰਦਾ, ਕਿਉਂਕਿ ਇਹ ਗਲੀਆਂ ਮੇਨ ਰੋਡ ਤੋਂ ਕਾਫੀ ਨੀਵੀਆਂ ਹਨ। ਗੁਰੂ ਤੇਗ ਬਹਾਦਰ ਨਗਰ ਦੇ ਛੱਪੜ ਦੇ ਨਵੀਨੀਕਰਨ ਦਾ ਕੰਮ ਜਲਦੀ ਸ਼ੁਰੂ ਕਰਵਾਇਆ ਜਾਵੇ। ਗੁਰੂ ਤੇਗ ਬਹਾਦਰ ਨਗਰ ਕੋਟਕਪੂਰਾ ਦੇ ਸਮਾਰਕ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਨੇੜੇ ਆਓ ਜੀ। ਪੰਜਾਬ ਦੇ ਵਿੱਚ ਜਿਹੜਾ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਪੰਜਾਬ ਹੈ ਔਰ ਬਦਲਾਅ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਆ। ਆਹ ਦੋ ਬੱਚੇ ਪ੍ਰਾਈਵੇਟ ਸਕੂਲ ਤੋਂ ਛੱਡ ਕੇ ਅੱਜ ਸਾਡੇ ਗੁਰੂ ਤੇਗ ਬਹਾਦਰ ਨਗਰ ਪ੍ਰਾਇਮਰੀ ਸਕੂਲ, ਜਿਹੜਾ ਗੁਰੂ ਤੇਗ ਬਹਾਦਰ ਨਗਰ ਕੋਟਕਪੂਰਾ, ਉਹਦੇ ਵਿੱਚ ਦਾਖਲ ਹੋਏ ਆ। ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਇਹਨਾਂ ਦੇ ਮਾਪੇ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਪੰਜਾਬ ਨੂੰ।